ਪਾਉਂਦੇ, ਤੁਸੀਂ ਕਿਉਂ ਲਾ ਰਹੇ ਆ?
ਆੜਤੀ ਪ੍ਰੈਸ਼ਰ ਪਾ ਰਹੇ ਨੇ, ਤੁਹਾਡੇ ਕੋਲ ਆਏ ਵੀ ਸੀਗੇ।
ਆੜਤੀ ਸਾਡੇ ਤੇ ਪ੍ਰੈਸ਼ਰ ਪਾਉਂਦੇ ਤੇ ਸਾਰੇ ਆਉਂਦੇ ਤੇ ਇਕੱਠੇ ਹੋ ਗਏ ਆ, ਸਾਨੂੰ ਬੇਲੀ ਵੀ ਬੁਲਾਏ ਵੀ ਤੁਸੀਂ ਕੰਡੇ ਨਾ ਲਵਾਓ। ਫੇਰ ਸਰਕਾਰ ਦਾ ਸਾਥ ਪੂਰਾ ਦਿੱਤਾ, ਨਜਾਇਜ਼ ਫੇਰ ਸਾਡੇ ਗੱਲ ਹੋ ਰਹੀ ਹੈ।
ਮੰਗ ਕਰਦੇ ਆ, ਕੱਲ੍ਹ ਨੂੰ ਲਿਖਤੀ ਵੀ ਦਊਂਗੇ, ਜਿਹੜਾ ਇਹ ਸ਼ੈਲਰ ਆ ਇਹਦੀ ਖਰੀਦ ਪਤਾ ਕਰਿਆ ਜਾਵੇ ਵੀ ਇਹਨੇ ਬਾਹਰ ਤੇ ਕਿੱਥੇ ਦੇ ਮਾਲ ਖਰੀਦਿਆ,
ਇਹਦੀ ਪੀਪੀ ਕਰਾਓ ਜੀ,
ਇਹਦੀ ਪੀਵੀ ਕਰਾਓ ਜੀ।
ਕਿਉਂਕਿ ਪੀਵੀ ਕਰਾਓ, ਇਹਦਾ ਪਤਾ ਲੱਗੂਗਾ ਵੀ ਇਹਨੇ ਕਿੰਨਾ ਮਾਲ ਵੱਧ ਲਾਇਆ ਹੋਇਆ ਅੰਦਰ।
ਪੀਪੀ ਕਰਾਓ ਜੀ, ਇਹਦਾ ਪਤਾ ਚੱਲ ਜਾਣਾ ਕਿੰਨੀ ਆ।
ਤੇ ਜਿਹੜਾ ਇਹਨੇ ਯੂਪੀ ਬਿਹਾਰ ਤੇ ਲਿਆਂਦਾ, ਇਹਦੇ ਪਰ ਪਰਚਾ ਦਰਜ ਕਰਾਵਾਂਗੇ, ਕਿਉਂਕਿ ਇਹਨਾਂ ਨੇ ਜਿਹੜੇ ਆੜਤੀਆਂ ਦੇ ਨਹੀਂ ਕੱਟੇ ਹੈਗੇ, ਇਹ ਇੱਕ ਦਿਖਾਵਾ ਕਰ ਰਹੇ ਆ, ਸਾਨੂੰ ਰਲ ਮਿਲ ਕੇ ਕੰਮ ਚੱਲ ਰਿਹਾ ਹੈ, ਪਰ ਉੱਥੇ ਮਾਲ ਵੱਧ ਲੱਗਿਆ ਹੋਇਆ ਸ਼ੈਲਰ 'ਚ 100% ਆ। ਅੱਜ ਗਿਣਤੀ ਕਰਕੇ ਦੇਖ ਲਓ, ਜਿਹੜਾ ਪ੍ਰਾਈਵੇਟ ਬਿੱਲ ਆ ਉਹ ਸਾਰਾ ਯੂਪੀ ਬਿਹਾਰ ਤੇ ਇਹਨਾਂ ਕੋਲ ਟਰੱਕ ਆ ਰਹੇ ਆ ਰਾਤ ਨੂੰ, ਇਹ ਉੱਥੇ ਤੇ ਉਤਰ ਰਹੇ ਆ। ਜਿਹੜਾ ਮਾਲ ਵਾਧੂ ਆ ਇਹਨਾਂ ਦਾ ਸਰਕਾਰ ਦੇਖੇ, ਚੈੱਕ ਕਰੇ ਆ ਕੇ। ਸਰਕਾਰ ਕਿਉਂ ਨਹੀਂ ਚੈੱਕ ਕਰਦੀ ਸੈਲਰ ਨੂੰ? ਸਰਕਾਰ ਦੇਖੇ ਇਹਨਾਂ ਨੂੰ ਆ ਕੇ ਵੀ ਕਿੰਨਾ ਕੁ ਮਾਲ ਇਹਨਾਂ ਕੋਲ ਵਾਧੂ ਆਇਆ ਹੋਇਆ। ਬੋਰੀਆਂ ਅੱਜ ਵੀ ਗਿਣ ਲੈਣ ਬੋਰੀਆਂ, ਜਿੰਨੇ ਬਿੱਲ ਇੱਥੇ ਪੈ ਕੇ ਗਿਆ ਹੋਇਆ ਇਹਨਾਂ ਕੋਲ ਪਹੁੰਚਣ ਨਾਲ, ਉਹਦੇ ਨਾਲੋਂ ਵੱਧ ਮਾਲ ਪਿਆ ਉੱਥੇ।
ਐਮਐਲਏ ਸਾਹਿਬ ਨੂੰ ਵੀ ਚਾਹੀਦਾ ਜੀ, ਉਹਨਾਂ ਨੇ ਇੱਥੇ ਕੰਡਾ ਲਵਾਇਆ ਸੀ, ਜਿਹੜੇ ਆੜਤੀ ਨੇ ਸਭ ਨਾਲੋਂ ਪਹਿਲਾਂ ਪੰਜਾਬ 'ਚ ਕੰਡਾ ਲਾਇਆ ਸੀ, ਅੱਜ ਇਹਨਾਂ ਦੇ ਹਾਲਾਤ ਦੇਖਣੇ ਚਾਹੀਦੇ ਆ। ਐਮਐਲਏ ਸਾਹਿਬ ਨੂੰ ਬੇਨਤੀ ਕਰਦੇ, ਦੇਖੋ ਤੁਹਾਡੇ ਇੱਥੇ ਕਾਂਸਟੀਚੁਐਂਸੀ 'ਚ ਕੀ ਹਾਲਾਤ ਬਣੇ ਹੋਏ ਆ ਇੱਥੇ।
ਬਿਲਕੁਲ ਦਿਖਾਈ।
ਰੋਜ਼ ਮਾਲ ਸੁੱਕ ਰਿਹਾ, ਸ਼ਾਰਟੇਜ ਪੈ ਰਹੀ ਆ, ਉਹ ਵੀ ਤੁਹਾਨੂੰ ਪੱਲੇ ਪਾਉਣੀ।
3-3 ਕੁਇੰਟਲ ਗੱਡੀ ਘਟਦੀ ਹੈ। 11 ਦਿਨ ਆ, 15 ਦਿਨ ਦਾ ਟਾਈਮ ਦੇ ਦਿਓ ਵੀ ਨਹੀਂ 15 ਦਿਨ ਸੈੱਲ ਨੂੰ ਜੰਦੇ ਮਾਰਾਂਗੇ ਜੇ ਕੋਈ ਨਹੀਂ ਹੱਲ ਹੁੰਦਾ।
3 ਕੁਇੰਟਲ ਗੱਡੀ ਘਟ, ਕਿੰਨੀ ਘਟ ਗਈ ਜੀ?
16 ਤਰੀਕ ਤੇ ਅਸੀਂ ਨਾ
7000 ਗੱਡੀ ਮਗਰ ਸ਼ਾਰਟੇਜ ਆ ਰਹੀ ਆ।
ਨਹੀਂ ਨਹੀਂ, ਨਾ ਚਿਰ ਕੱਲਾ ਕੱਲਾ ਰੁਪਈਆ ਰੁਪਈਆ ਜਿਹੜੇ ਆਪਣੀ ਮਰਜ਼ੀ ਤੇ ਵੀ ਕੱਟ ਲਵਾ ਗਏ ਆ, ਮਰਜ਼ੀ ਮਤਲਬ ਮਜਬੂਰੀ 'ਚ 15-15 ਦਿਨ ਜਦ ਉਹਦਾ ਕੰਡਾ ਨਹੀਂ ਲੱਗਿਆ, ਉਹਨੂੰ ਬਿਠਾਇਆ, ਜਲੀਲ ਕੀਤਾ, ਫੇਰ ਵਿਚਾਰੇ ਉਹ ਕੱਟ ਲਵਾ ਕੇ ਗਏ ਆ। ਉਹਨਾਂ ਦਾ ਵੀ ਅਸੀਂ ਫਿਰ ਕੱਲੇ ਕੱਲਿਆਂ ਨੂੰ ਘਰਾਂ ਚੋਂ ਕੱਢ ਕੇ ਲਿਆਵਾਂਗੇ। ਫਿਰ ਪੂਰਾ ਮਤਲਬ ਇੱਕ ਪੰਜਾਬ ਲੈਵਲ ਦਾ ਹੀ ਸਮਝ ਲਓ, ਜ਼ਿਲ੍ਹੇ ਦਾ
ਪੰਜਾਬ ਲੈਵਲ
ਘਪਲਾ ਕਰਿਆ
ਤਾਂ ਹੋਣਾ ਹੀ ਹੋਣਾ ਸਾਡੇ ਰੋਪੜ ਦਾ ਤਾਂ, ਹੈ ਨਾ।
ਧਰਨਾ ਲਾਏ।
ਹਾਂਜੀ ਹਾਂਜੀ, ਧਰਨਾ ਪੱਕਾ ਲਾਵਾਂਗੇ ਜੀ।
ਪੱਕੇ ਤੌਰ ਤੇ ਲਾਵਾਂਗੇ ਜੀ।
ਸਾਰੀ ਹੋਰ ਮੰਡੀਆਂ ਦੇ ਵਿੱਚ ਸਾਰੀ ਹੜਤਾਲ ਹੁੰਦੀ ਰਹੀ ਹੈ, ਸਿਰਫ ਸੀਜ਼ਨ ਤੋਂ ਲੈ ਕੇ 4 ਤਰੀਕ ਸਿਰਫ 2 ਦਿਨ ਸਾਡੇ ਹਫ਼ਤਾ ਕੰਡਾ ਨਹੀਂ ਚੱਲਿਆ ਵੀ ਬਾਰਦਾਨ ਕਰਕੇ।
ਚਾਹੇ ਐਮਐਲਏ ਦੇ ਘਰ ਘੇਰੀਏ।
ਸਰਕਾਰ ਦਾ ਮੈਂ ਸਾਥ ਪੂਰਾ ਦਿੱਤਾ, ਨਜਾਇਜ਼ ਸਾਡੇ ਗੱਲ ਹੋ ਰਹੀ ਹੈ।
ਪਹਿਲ ਵੀ ਅਸੀਂ ਲਾਇਆ ਕੰਡੇ ਜਾ ਕੇ ਦੇਖੋ ਜੀ, ਆਪਣਾ ਕੱਢ ਕੇ ਕੰਡੇ ਲਵਾ ਕੇ
ਇਹ ਆਪ ਵਿਚਾਰੇ ਜ਼ਿਮੀਂਦਾਰ ਆ, ਕਹਿੰਦੇ ਮੈਂ
ਸਾਡੇ ਆੜਤੀ ਆਉਂਦੇ ਤੇ ਹੋਰ ਸਾਡੇ
ਕੀ ਸਮੱਸਿਆ ਹੈ ਜੀ?
ਅਸੀਂ ਅੱਜ Hafizabaad Mandi ਚ ਆਏ ਆ ਜੀ, ਰੋਪੜ ਜ਼ਿਲ੍ਹੇ ਦੀ ਮੰਡੀ ਆ ਇਹ। ਇਹ ਉਹ ਮੰਡੀ ਆ ਜਿੱਥੇ ਸਭ ਨਾਲੋਂ ਪਹਿਲਾਂ ਕੰਡਾ ਇੱਥੇ ਚੱਲਿਆ ਸੀ 4 ਤਰੀਕ ਨੂੰ। ਬਾਕੀ ਸਾਰੇ ਪੰਜਾਬ 'ਚ ਹੜਤਾਲ ਸੀ। ਇਹ ਹੈਗੇ ਨੇ ਆੜ੍ਹਤੀ, ਇਹਨਾਂ ਨੇ ਸਾਰੀ ਹੜਤਾਲ ਨਹੀਂ ਸੀ ਦੇਖੀ, ਇਹਨਾਂ ਨੇ ਕੰਡਾ ਇੱਥੇ ਸ਼ੁਰੂ ਕੀਤਾ ਸੀ। ਹੁਣ ਇਹਨਾਂ ਨੂੰ ਖਮਿਆਜਾ ਕੀ ਭੁਗਤਣਾ ਪੈ ਰਿਹਾ ਹੈ। ਸੈਲਰ ਮਾਲਕ ਹੈਗੇ ਜਿਹੜੇ ਇੱਥੇ, ਉਹ ਕਹਿੰਦੇ ਅਸੀਂ ਕੱਟ ਤੋਂ ਬਿਨਾਂ ਤੁਹਾਡੀ ਮਤਲਬ ਲਿਫਟਿੰਗ ਨਹੀਂ ਕਰਨੀ, ਜੇ ਕੱਟ ਦਓਗੇ 50 ਰੁਪਏ ਤਾਂ ਲਿਫਟਿੰਗ ਕਰਨੀ ਆ। ਹੁਣ ਇਹ ਕਿਸਾਨ ਜ਼ਿਮੀਂਦਾਰ ਆਏ ਆ, ਕਹਿੰਦੇ ਅਸੀਂ ਤੁਹਾਡੀ ਕੱਟ ਲਾਵਾਂਗੇ, ਤੁਹਾਡਾ ਕੱਟ ਲਾਉਂਗੇ ਅਸੀਂ, ਹੈ ਨਾ। ਤੇ ਇਹ ਪ੍ਰੋਬਲਮ ਆ, ਪ੍ਰਸ਼ਾਸਨ ਨੂੰ ਵਾਰ-ਵਾਰ ਕਹਿ ਲਿਆ ਜਾ ਕੇ ਵੀ ਹਾਲਾਤ ਦੇਖੋ, ਪ੍ਰਸ਼ਾਸਨ ਦੀ ਨੱਕ ਹੇਠ ਆਹ ਕੁਝ ਹੋ ਰਿਹਾ, ਸਾਨੂੰ ਫਿਰ ਮਜਬੂਰਨ ਅਗਲੇ ਐਕਸ਼ਨ ਲੈਣੇ ਪੈਂਦੇ ਆ। ਇੰਨਾ ਟਾਈਮ ਹੋ ਗਿਆ ਸੀ ਵੀ ਅੱਕ ਗਏ ਘੁੰਮ ਘੁੰਮ ਕੇ, ਕਦੇ ਕਿਸੇ ਅਫਸਰ ਕੋਲ, ਕਦੇ ਕਿਤੇ ਜਾਈਦਾ ਆ, ਤੇ ਪੰਤਾਲਾ ਉੱਥੇ ਹੀ ਆ, ਕੋਈ ਫਰਕ ਨਹੀਂ ਪੈ ਰਿਹਾ। ਹੁਣ ਇਹ ਕਿੱਥੋਂ ਮਤਲਬ ਕੱਟ ਦੇਣਗੇ?
ਤੇ ਇਹ ਜਿਹੜੇ ਕਿਸਾਨ ਹੈਗੇ ਇਹਨਾਂ ਨੂੰ ਪੁੱਛ ਲਓ, ਕੀ ਕਿਹਾ ਜੀ ਤੁਹਾਨੂੰ ਆੜਤੀ ਸਾਹਿਬ ਨੇ?
ਸਾਨੂੰ ਤਾਂ ਹੁਣ ਆੜਤੀ ਐ ਕਹਿੰਦੇ ਜੀ ਵੀ ਕੱਟ ਲੱਗੂਗਾ ਤੁਹਾਨੂੰ।
ਅੱਛਾ ਜੀ, ਕਿੰਨਾ ਕੱਟ ਕਿਹਾ ਜੀ?
100 ਰੁਪਏ ਦਾ ਕੱਟ ਗਿਆ ਜੀ ਇਹਨਾਂ ਨੇ।
ਕੱਟ ਦੇਖੋ ਜੀ, ਕਈ ਤਾਂ 50 ਰੁਪਏ ਦਾ ਕਹਿੰਦੇ ਹੁਣ ਇੱਥੇ
120 ਦਾ।
ਇਹ
ਪਰੋਂ ਸ਼ੈਲਰ ਵਾਲੇ ਨੇ 50 ਰੁਪਏ ਕਿਹਾ ਹੈ,
ਹਫਸਾਬਾਦ ਚ।
ਅੱਛਾ ਜੀ,
ਹਾਂਜੀ, ਕਈ ਤਾਂ ਕਹਿੰਦੇ ਆ 100 ਦਾ, ਕਈ 120 ਦਾ।
ਹਾਫਿਜ਼ਾਬਾਦ 'ਚ ਹੀ।
ਨਹੀਂ, ਹਫਸਾਬਾਦ ਚ ਨਹੀਂ, ਉਹ ਬਾਹਰ ਦੀ।
ਹਾਂਜੀ।
ਹਫਸਾਬਾਦ ਚ 50
ਤੁਸੀਂ ਕਿੱਥੇ ਦੀ ਗੱਲ
50
ਦਾ ਕਹਿੰਦੇ ਆ ਜੀ।
ਕਰਦੇ ਹੋ?
ਰੁਪਏ ਹੋਏ।
ਹਾਫਿਜ਼ਾਬਾਦ ਜੀ, ਹਾਫਿਜ਼ਾਬਾਦ ਮੰਡੀ ਵਿੱਚ
ਤੁਹਾਨੂੰ ਕਿਹੜੇ ਆੜਤੀ ਨੇ ਕਿਹਾ ਜੀ 120 ਦਾ ਕੱਟ?
ਹਫਸਾਬਾਦ 50 ਦਾ।
ਸਾਡਾ ਬਲਵਿੰਦਰ ਸਿੰਘ ਆੜਤੀ ਹੈ ਜੀ, ਉਹ ਕਹਿੰਦੇ ਵੀ ਸੈਲਰ ਵਾਲੇ ਨਹੀਂ ਮੰਨਦੇ ਹੈਗੇ, ਵੀ ਸਾਡਾ 100 ਰੁਪਈਆ ਕੱਟ ਤੁਹਾਡਾ ਲੱਗਣਾ ਹੀ ਲੱਗਣਾ ਪੇਮੈਂਟ ਦਾ।
ਇਹ ਤਾਂ ਅੱਛਾ,
ਕੁਆਂਟਲ ਦੇ ਮਗਰ 100 ਰੁਪਏ ਦਾ ਕੱਟ ਲੱਗਣਾ, ਤੁਹਾਨੂੰ ਤਾਂ ਪੇਮੈਂਟ ਪਾਵਾਂਗੇ।
ਪਹਿਲਾਂ ਤੁਹਾਡੇ ਕੱਟ ਦੀ ਕੋਈ ਗੱਲ ਨਹੀਂ ਸੀ ਹੋਈ।
ਨਹੀਂ, ਉਹ ਕਹਿੰਦੇ ਵੀ ਅਸੀਂ ਚੱਕਾਂਗੇ ਵੀ ਕੋਈ ਚੱਕਰ ਨਹੀਂ ਹੈਗਾ।
ਨਹੀਂ, ਕੋਈ ਗੱਲ ਨਹੀਂ ਹੋਈ ਜੀ।
ਸਾਨੂੰ 15 ਦਿਨ ਬਾਅਦ ਤਾਂ ਸਾਡਾ ਕੰਡਾ ਲੱਗਿਆ ਜੀ, 15 14 ਸਾਡਾ ਮੋਇਸਚਰ ਆਇਆ ਜੀ, 14 15 ਸਾਡਾ ਮੋਇਸਚਰ ਚੁੱਕਿਆ ਜੀ।
ਮੇਨ ਪ੍ਰੋਬਲਮ ਲਿਫਟਿੰਗ ਦੀ ਆਈ ਹੋਈ ਆ, ਉਹੀ ਹੈ ਨਾ, ਸਾਰਾ ਮਾਲ ਪਿਆ ਹੈ। ਇਹਨਾਂ ਨੂੰ ਪੁੱਛਦੇ ਹਾਂਜੀ, ਤੁਹਾਡਾ ਤੁਸੀਂ ਕੱਟ ਕਾਹਤੋਂ ਕਹਿੰਦੇ ਕੱਟ ਲਾਉਣਾ ਜੀ?
ਦੇਖੋ ਜੀ, ਅਸੀਂ 4 ਤਰੀਕ ਨੂੰ ਸਰਕਾਰ ਦੇ ਨਾਲ ਲੱਗ ਕੇ 4 ਤਰੀਕ ਨੂੰ ਰੇਟ ਲਵਾਇਆ ਮੰਡੀ ਦੇ ਵਿੱਚ, ਉਹਦਾ ਹੀ ਅਸੀਂ ਖਮਿਆਜਾ ਭੁਗਤ ਰਹੇ ਹਾਂ।
ਹਾਂਜੀ,
ਹਫਸਾਬਾਦ ਦਾ ਸ਼ੈਲਰ ਨਵਾਂ ਲੱਗਿਆ, ਉਹਨੂੰ ਕੋਈ ਘਾਟਾ ਨਹੀਂ ਪਿਆ, ਬਿਨਾਂ ਕੱਟ ਤੋਂ ਉਹਨੂੰ ਮਾਲ ਚੱਕਣਾ ਚਾਹੀਦਾ। ਹੁਣ ਸਾਨੂੰ ਕਹਿੰਦਾ 50 ਰੁਪਏ ਕੱਟ ਦੇ ਗਿਆ ਲੋ ਤਾਂ ਮਾਲ, ਜਿੰਨੇ ਕੁ ਉਹਨੂੰ ਪੈਸੇ ਦੇ ਆਉਂਦੇ ਉਨੇ ਕੁ ਸਾਡਾ ਮਾਲ ਚੱਕ ਲੈਂਦਾ, ਬਾਕੀ ਫੜਤੇ ਪਿਆ ਜੀ। ਅਸੀਂ ਹੁਣ 50 ਰੁਪਏ ਕਿੱਥੇ 20, ਸਾਨੂੰ 42 ਰੁਪਏ ਕਮਿਸ਼ਨ ਆਉਣਾ, ਉਹਦੇ ਵਿੱਚ ਅਸੀਂ 50 ਰੁਪਏ ਕਿੱਥੇ ਦੇ ਪੱਲੇ ਦੇ ਦੂੰਗੇ, ਦੱਸੋ ਜੀ। ਹੈ ਕੋਈ ਮੰਗ ਰਿਹਾ ਜੀ, ਸ਼ਰੇਆਮ ਮੰਗ ਰਿਹਾ ਜੀ।
ਥੋਤੇ ਸੈਲਰ ਵਾਲਾ ਮੰਗਦਾ।
ਦੇ ਆਂਦੇ ਜੀ, ਦੇ ਆਂਦੇ।
ਮੈਂ ਹੁਣ ਖਬਰ ਵੀ ਲਵਾ ਰਿਹਾ ਮੂਹਰੇ, ਮੇਰਾ ਹੀ ਮਾਲ ਲੜਨਾ ਮਹੀਨਾ ਦੋ ਮਹੀਨਾ ਪਿਆ ਰਹਿਣਾ। ਮੈਂ ਸਾਰੇ ਪ੍ਰਸ਼ਾਸਨ ਨੂੰ ਜਿਹੜੇ ਐ ਕਿਸਾਨ ਜੀ ਨੇ ਧੰਨਵਾਦ ਕਰਦਾ, ਮੇਰਾ ਮਾਲ ਚੁਕਾਉਣ ਗਏ ਲੋਕੇ। ਮੈਂ ਅੱਗੇ ਆਇਆ, ਮੇਰਾ ਮਾਲ ਮੈਨੂੰ ਸਭ ਨੇ ਤੰਗ ਕਰਨਾ, ਇਹਦਾ ਮਾਲ ਹੀ ਚੱਕਣਾ। ਸੈਲਰ ਵਾਲੇ ਨੇ ਵੀ ਕਹਿ ਦੇਣਾ ਵੀ ਸ਼ਿਕਾਇਤ ਕਰਦਾ, ਉਹਦਾ ਮਾਲ ਹੀ ਚੱਕਣਾ ਹੈਗਾ।
ਨਹੀਂ, ਐਮਐਲਏ ਨੇ ਤੁਹਾਡੀ ਖਰੀਦ ਇੱਥੇ ਸ਼ੁਰੂ ਕਰਾਈ ਦੀ ਆ ਐਮਐਲਏ ਸਾਹਿਬ,
4 ਤਰੀਕ ਨੂੰ ਖਰੀਦ ਕਰਾਈ ਉਹਨਾਂ ਆ ਕੇ, ਅਸੀਂ ਆਪ ਬੁਲਾ ਕੇ ਐਮਐਲਏ ਆਪ ਕਰਾਈ ਹੈ ਖਰੀਦ, ਡੀਐਮਬੀ ਅਸੀਂ ਆਪ ਕਰਾਈ, ਸਰਕਾਰ ਦੇ ਨਾਲ ਲੱਗ ਕੇ ਅਸੀਂ ਖਰੀਦ ਕਰਾਈ ਹੈ।
ਤੇ ਜਾਣ ਬੁੱਝ ਕੇ ਤੁਹਾਨੂੰ ਪਰੇਸ਼ਾਨ ਕਰੇ ਜਾ ਰਿਹਾ।
ਸ਼ੈਲਰ ਸਰਕਾਰ ਕੀ ਨਹੀਂ ਕੋਈ ਸ਼ੈਲਰ ਵਾਲਾ ਤਾਂ ਸਾਨੂੰ ਪਰੇਸ਼ਾਨ ਕਰਦਾ।
ਸੈਲਰ ਵਾਲਾ ਮੰਗਦਾ।
ਕਿੰਨੇ ਪੈਸੇ ਦੇ ਚੁੱਕੇ ਜੀ ਤੁਸੀਂ ਹੁਣ ਤੱਕ ਸ਼ੈਲਰ ਵਾਲੇ ਨੂੰ?
ਮੈਂ 1,20,000 ਰੁਪਏ ਨੂੰ ਦੇ ਚੁੱਕਿਆ ਜੀ, 51 ਕੱਟੇ ਮੇਰੇ ਜੀਰੀ ਦੇ ਗਏ ਆ। ਕਿਸੇ ਆੜਤੀ ਨੇ ਪੰਜਾਬ 'ਚ ਇੱਕਣ ਨਹੀਂ ਕਹਿੰਦਾ ਜੇਕਰ ਮੈਂ ਕਹਿੰਦਾ ਖੜ ਕੇ। ਮੈਂ ਖੁਦ ਜ਼ਿਮੀਂਦਾਰ, 50 ਕਿੱਲੇ ਮੇਰੇ ਜੀਰੀ ਦੇ ਆ, ਜਿਵੇਂ ਇਹਨੂੰ ਕੱਟ ਦਿੰਦਾ 47,000 ਰੁਪਏ ਮੇਰਾ ਬਣਦਾ। ਕਿੱਥੇ ਦੇ ਕੱਟ ਦੇ ਦੂ ਜ਼ਿਮੀਂਦਾਰ, ਕਿਹਦੇ ਕਿੱਲੇ 2 ਕਿੱਲੇ ਕਿੱਥੇ ਦੇ ਕੱਟ ਦੇ ਦੂਗਾ? 100 ਕੁਆਂਟਲ ਪਿੱਛੇ 5000 ਰੁਪਏ ਜਾਂਦਾ, ਨਜਾਇਜ਼ ਜਾਂਦਾ ਇਹ। 18 ਸਾਲ ਹੋ ਗਏ ਆੜਤ ਕਰਨ ਨੂੰ, ਅੱਜ ਤੱਕ ਇਹੋ ਜਿਹਾ ਮਾਲ ਕਦੇ ਮੰਡੀ ਦੇ ਵਿੱਚ ਨਹੀਂ ਸੁੱਕਾ ਆਇਆ ਹੈਗਾ। ਨਹੀਂ 22 22 23 23 ਮੋਚਰ ਆਉਂਦਾ ਰਿਹਾ।
ਜਿਹੜਾ ਤੁਹਾਡੇ ਕੋਲ ਸੀ ਉਹ ਤੁਸੀਂ ਕਹਿੰਦੇ ਪਰਚੀ ਆ, ਕਿੰਨਾ ਕੱਟ ਲਾ ਕੇ ਦਿੱਤੀ ਆ ਉਹ?
ਆ ਲਓ ਜੀ।
128 480 ਦੀ ਗੱਡੀ ਗਈ ਜੀ ਆਪਣੀ।
ਕੋਲ ਹੋ ਜਾ, ਕੋਲ ਹੋ ਜਾ।
ਆਹ ਕੈਮਰੇ 'ਚ ਦੇਖ ਲਓ ਜੀ ਉਹਨਾਂ ਦਾ ਕਿੰਨਾ ਕੱਟ ਆ ਤੁਹਾਡਾ ਇਹ?
ਇਹ ਕੰਡੇ ਵਾਲੀ ਪਰਚੀ ਹੈ। 50 ਬੋਰੀਆਂ ਕੱਟ ਲਈਆਂ।
ਇਹ ਜਿਹੜੀ ਤੁਹਾਡੀ
480 ਦੀ ਗੱਡੀ ਭੇਜੀ ਜੀ, ਰਿਸੀਵਿੰਗ ਉਹਨੇ 430 ਦੀ ਕਰੀ। ਗੇਟ ਪਾਸ 430 ਦਾ ਦਿੱਤਾ, 50 ਉਹਨੇ ਬੋਰੀਆਂ ਰੱਖ ਲਈਆਂ।
ਗੇਟ ਦੀ ਐਂਟਰੀ ਆ,
ਟੋਟਲ 100 128 ਬੋਰੀਆਂ ਬਾਈ।
50 ਬੋਰੀ ਕੱਟ ਮਾਰਿਆ ਜੀ।
ਗੇਟ ਪਾਸ ਤੇ ਸ਼ਰੇਆਮ ਲਿਖਿਆ
ਹਾਂਜੀ, ਸ਼ਰੇਆਮ ਲਿਖਿਆ ਹੋਇਆ
ਸ਼ਰੇਆਮ ਲਿਖਿਆ ਬਾਈ,
ਹੋਇਆ ਤਾਂ
ਜਾ ਕੇ ਜੀ।
ਰਿਸੀਵਿੰਗ ਕਰੀ ਹੋਈ ਉਹਨੇ।
ਔਰ ਰਿਸੀਵਿੰਗ ਕਰਕੇ ਜੀ ਕੱਟ ਮਾਰਿਆ ਹੋਇਆ ਲਿਖਿਆ ਹੋਇਆ। ਆਹ ਦੇਖੋ ਜੀ, 430
ਇਹ ਕੱਟ ਦਾ ਕਾਰਨ ਕੀ ਲਿਖਿਆ ਉਹਨੇ?
ਆ ਪਿੱਛੇ ਲਿਖਿਆ ਬਾਈ, ਆ ਲਿਖਿਆ ਵਾ ਕੱਟ ਦੇ ਕੱਟੇ ਛੋਟੇ
ਕਾਰਨ ਕੋਈ ਨਹੀਂ,
ਕੱਟ ਕੱਟ
ਕੱਟ ਕੱਟ
ਬਸ ਕੱਟ ਕੱਟ ਲਿਆ।
ਕੱਟ ਕੱਟਿਆ ਜੀ।
ਲਿਆ।
ਇਹਦਾ ਮਤਲਬ ਕੱਟ ਜਿਹੜਾ
ਕੀ ਮਾਲ ਚੱਕਿਆ ਕੱਟ ਜੀ?
ਜਦੋਂ ਨਾ ਜੀ,
ਪ੍ਰਸ਼ਾਸਨ ਕਹਿ ਰਿਹਾ ਕੋਈ ਕੱਟ ਨਹੀਂ ਕੱਟੂਗਾ।
ਜਦੋਂ ਇੱਥੇ ਮੰਡੀ 'ਚ ਪਹਿਲੀ ਵਾਰ ਰੌਲਾ ਪਾਇਆ ਵੀ ਜ਼ਿਮੀਂਦਾਰ ਨੇ ਆਪਣੇ ਐਸਡੀਐਮ ਸਾਹਿਬ ਨਾਲ ਮੇਰੀ ਗੱਲ ਕਰਵਾਈ, ਮੈਂ ਉਹਨੂੰ ਸ਼ਰੇਆਮ ਦੱਸਿਆ ਵੀ ਸ਼ੈਲਰ ਵਾਲਾ ਸਾਤੋਂ ਕੱਟ ਮੰਗ ਰਿਹਾ।
ਹਾਂ,
ਐਸਡੀਐਮ ਉਹਦੇ ਤਾਂ 15 ਦਿਨ ਹੋ ਗਏ, ਐਸਡੀਐਮ ਸਾਹਿਬ ਨੇ ਕੋਈ ਕਾਰਵਾਈ ਨਹੀਂ ਕਰੀ ਸ਼ੈਲਰ ਵਾਲੇ ਤੇ ਅੱਗੇ ਹੁਣ ਤੱਕ।
ਚੱਲ
ਇੱਕ ਜਿਹੜਾ ਤੁਸੀਂ ਕਹਿੰਦੇ ਆ ਵੀ ਘਾਟਾ ਪਿਆ ਹੈ ਸੈਲਰ ਵਾਲਿਆਂ ਨੂੰ ਪਿਛਲੀ ਵਾਰ, ਮਤਲਬ ਜਿਹੜਾ ਪਿਛਲੀ
ਪ੍ਰਸ਼ਾਸਨ ਦੀ ਮਿਲੀ ਭੁਗਤ ਆ।
ਸ਼ੈਲਰਾਂ ਨੇ ਪਿਛਲੀ ਵਾਰ ਘਾਟਾ ਮੈਂ ਉਹੀ ਪੂਰਾ ਕਰ ਰਿਹਾ, ਸਾਤੋਂ ਕਰ ਰਹੇ ਹਾਂ।
ਵਾਰ ਦਾ ਘਾਟਾ ਉਹ ਹੁਣ ਪੂਰਾ ਕਰ ਰਹੇ ਆ।
ਅਸੀਂ ਕਿੱਥੋਂ ਤੇ ਪੇਮੈਂਟ ਦੇ ਦੂੰਗੇ ਉਹਨਾਂ ਨੂੰ ਜੀ?
ਇੱਕ ਗੱਲ ਤੁਹਾਨੂੰ ਹੋਰ ਦੱਸਣੀ ਚਾਹੁੰਦੇ ਆ ਜੀ ਇੱਥੇ, ਇੱਕ ਗੱਲ ਹੋਰ ਦੱਸਣੀ ਚਾਹੁੰਦੇ,
ਵੇਚਿਆ ਤਾਂ ਕਿਤੇ ਨਹੀਂ। ਜੇ ਘਾਟਾ ਪੈ ਜਾਵੇ ਬੰਦਾ ਵੇਚ ਕੇ ਕੱਲ ਨੂੰ ਸਾਈਡ ਤੇ ਹੋ ਜਾਂਦਾ, ਕੋਈ ਘਾਟਾ ਘੂਟਾ ਨਹੀਂ ਕਿਸੇ ਨੂੰ ਪੈਂਦਾ ਹੈਗਾ।
ਜਿਹੜਾ ਸਭ ਨਾਲੋਂ ਜ਼ਿਆਦਾ ਜਿਹੜਾ ਇਹਨਾਂ ਨੇ ਕੀ ਕੀਤਾ ਸੈਲਰ ਵਾਲਿਆਂ ਨੇ, ਦੂਜੀਆਂ ਸਟੇਟਾਂ ਤੋਂ ਝੋਨਾ ਜਿੱਥੇ MSP ਨਹੀਂ ਉਹ ਲਿਆਂਦਾ, ਉਹੀ ਸਾਡੇ ਹੁਣ ਸੈਂਪਲ ਫੇਲ ਹੋ ਰਹੇ ਆ। ਦੂਜੀਆਂ ਸਟੇਟਾਂ ਤੋਂ ਮਾੜਾ ਝੋਨਾ ਲਿਆ ਕੇ ਉਹ ਭਰਿਆ ਹੋਇਆ ਇੱਥੇ। ਇਹਨਾਂ ਦੀ ਇਨਕੁਆਇਰੀ ਪ੍ਰਸ਼ਾਸਨ ਕਿਉਂ ਨਹੀਂ ਕਰਦਾ? ਜਿਹੜੇ ਕਹਿੰਦੇ ਸਾਨੂੰ ਘਾਟੇ ਪਏ ਆ, ਤੁਸੀਂ ਇਹਨਾਂ ਸਾਡਾ ਤਾਂ ਫਿਗਰ ਵਧਾਤਾ ਇਹਨਾਂ ਨੇ ਪੰਜਾਬ ਦਾ।
ਇੱਕ
ਪੈਸਾ ਪੰਜਾਬ ਨੂੰ ਪੈ ਰਿਹਾ ਸੈਂਟਰ ਵੱਲੋਂ ਵੀ ਪੰਜਾਬ ਦਾ ਝੋਨਾ ਚੱਕ ਹੋ ਰਿਹਾ, ਲਿਆ ਕੇ ਦੂਜੀਆਂ ਸਟੇਟਾਂ ਤੋਂ। ਇਹਨਾਂ ਦੇ ਕਿੰਨੀਆਂ ਚੋਰ ਮੋਰੀਆਂ, ਕਿੰਨੇ ਮਤਲਬ ਇਹਨਾਂ ਨੇ ਆਮ ਜ਼ਿਮੀਂਦਾਰਾਂ ਤੋਂ ਉਹਨਾਂ ਨੁਕਸਾਨ ਹੁੰਦਾ।
ਆਹ ਦੇਖੋ ਜੀ ਇੱਧਰ ਸਾਰੀ ਟਰਾਲੀ ਮੋੜੀ ਆ।
ਆਹ ਟਰਾਲੀ ਕਹਿੰਦੇ ਇਹਨਾਂ ਦੀ ਵਾਪਸ ਆਈ ਆ।
ਕਹਿੰਦੇ ਪੈਸੇ ਦਿਓ ਤਾਂ ਟਰਾਲੀ ਅੰਦਰ ਕਰੋ, ਨਹੀਂ ਸਾਡੀ ਟਰਾਲੀ ਮੋੜੀ ਹੈ ਜੀ।
ਤਾਂ ਉਧਰੋਂ
ਇਹ ਕਿੰਨੇ ਦਿਨ ਹੋ ਗਏ ਇਹ?
ਆ ਤਿੰਨ
ਪਰਸੋਂ ਦੀ ਗੱਲ ਹੈ।
ਆਹ ਪਰਸੋਂ ਆਹ ਟਰਾਲੀ, ਕੀ ਨਾਂ ਸੈਲਰ ਵਾਲੇ ਦਾ?
ਪਰਸੋਂ ਗੱਲ ਆਈ ਆ,
ਸ਼੍ਰੀ ਸ਼ਾਮ ਰਾਈਸ ਮਿਲ।
ਸ਼੍ਰੀ ਸ਼ਾਮ ਰਾਏ ਮਿੱਲ ਹਾਫਸਾਬਾਦ।
ਨਿਊ ਸੈੱਲ ਲੱਗਿਆ ਹਫ਼ਤਾ ਬਾਅਦ ਨਿਊ ਸੈੱਲ ਲੱਗਿਆ ਜੀ। ਉਹ ਕੱਟ ਮੰਗਦਾ ਤੇ ਨਾਲੇ ਬਹਿਸ ਕਰਦਾ ਬਹੁਤ ਵੀ ਪੈਸੇ ਦਊਂਗੇ ਤੁਹਾਡਾ ਮਾਲ ਚੱਕੂਗੇ, ਨਹੀਂ ਤੁਹਾਡਾ ਮਾਲ ਨੀ ਚੱਕਣਾ ਹੈਗਾ।
ਨਹੀਂ ਮਾਲ ਪਿਆ ਜੀ।
ਮਤਲਬ
ਤੁਹਾਡਾ ਜਿਹੜਾ ਮਾਲ ਮੋੜਦਾ ਜੀ, ਜਿੰਨਾ ਮੋਚਰ ਆ ਜੀ ਉਹਦੇ ਘੱਟ ਮੰਗਦਾ, 15 ਲਿਆਓ, 14 ਲਿਆਓ ਜੀ, ਘੱਟ ਦਿਓ ਜੀ।
17 ਤੋਂ ਵੀ 15 14।
ਫਿਰ ਕਾਰਡ ਜੀ ਜਿਹੜਾ ਪਹਿਲਾ ਮਾਲ ਭਰਿਆ ਜੀ, ਘੱਟ ਮੋਚਰ ਮਾਲ ਭਰਿਆ, ਉਹਦਾ ਕਹਿੰਦਾ ਕੱਟ ਦਿਓ ਜੀ, ਤਾਂ ਜਿਹੜਾ ਜਿਹੜੀ ਸ਼ਾਰਟ ਮੈਨੂੰ ਦਿਓ ਜੀ ਮਾਲ। ਉਹ ਹੈ 2 ਕੁਇੰਟਲ ਗੱਡੀ ਘਟਦੀ ਆ, 3 ਗੱਡੀ ਘਟਦੀ ਕੁਇੰਟਲ।
ਆੜਤੀ ਤੋਂ ਮੰਗਦੇ ਆ।
ਆੜ੍ਹਤੀ ਮੰਗਦੇ ਜੀ, 50 ਰੁਪਏ ਦੇ ਹਿਸਾਬ ਨਾਲ
ਸਾਤੇ ਮੰਗਦੇ ਜੀ, 50
ਜ਼ਿਮੀਦਾਰ ਤੋਂ ਮੰਗਦੇ। ਜਿਹੜੇ
ਮੰਗਦਾ ਜੀ, ਕੁਇੰਟਲ ਦੇ ਹਿਸਾਬ ਨਾਲ।
ਮੰਗ ਰਿਹਾ, ਕੱਟ ਅਲੱਗ ਮੰਗ ਰਿਹਾ ਹੈ।
ਆੜਤੀ ਦੀ ਉਹਨਾਂ ਦਾ ਸੈਟਿੰਗ ਹੋਈ ਵੀ ਉਹਨਾਂ ਦੇ ਫੜ ਕੱਦੇ ਖਾਲੀ ਹੋ ਗਏ।
ਕੱਦੇ ਖਾਲੀ ਨੀਲ ਹੋ ਗਏ।
ਅਸੀਂ ਅੜੇ ਵੇ ਸਾਡੇ ਮਾਲ ਉੱਕਣੇ ਉੱਕਣੇ ਪਿਆ।
ਸਾਡੇ ਆ ਨਿਗਾਹ ਮਾਰੋ ਉੱਧਰ, ਨਿਗਾਹ ਮਾਰੋ ਬਾਈ, ਦੇ ਮਾਲ ਕਿਵੇਂ ਪਿਆ ਸਾਰਾ ਮਾਲ। ਆ ਨਿਗਾਹ ਮਾਰੋ ਉੱਧਰ ਜੀ, ਸਾਰਾ ਮਾਲ ਪਿਆ ਇੱਧਰ ਜੀ।
ਸਰਕਾਰ ਦਾ ਹੋ ਗਿਆ ਇਹਨਾਂ ਨੇ ਮਾਲ।
ਇਹ ਮਤਲਬ ਖਰੀਦ ਹੋਈ ਨੂੰ ਕਿੰਨੇ ਕਿੰਨੇ ਕੁ ਦਿਨ ਹੋ ਗਏ ਆ?
ਠੀਕ ਤਾਂ 4 ਤਰੀਕ ਤੋਂ ਪਹਿਲਾਂ ਹੀ ਮਾਲ ਪਿਆ ਜੀ।
ਮਤਲਬ ਉਦਾਂ ਹੀ ਪਿਆ ਜਦਾਂ ਹੀ।
ਉਦਾਂ ਹੀ ਪਿਆ, ਚੱਕ ਵੀ ਮੇਰੇ ਕੋਲ 8000 ਰੁਪਏ ਕੱਟਾ।
ਹੁਣ ਉਹਦਾ ਵਜਨ ਘੱਟ ਰਿਹਾ,
ਜੋ ਪੇਮੈਂਟ ਦੇਤੀ ਆ ਉਹਦਾ ਮਾਲ ਚੱਕ ਰਿਹਾ, ਨਹੀਂ ਮਾਲ ਸਾਲਾ ਪਿਆ ਸਾਰਾ ਜੀ।
ਜਿਹੜਾ ਵਜਨ ਘਟਦਾ ਨਹੀਂ, 72 ਘੰਟੇ ਬਾਅਦ ਏਜੰਸੀ ਦੀ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੇ ਚੱਕਣਾ ਹੈ। ਠੀਕ ਹੈ ਜੀ।
ਅਸੀਂ ਪ੍ਰਸ਼ਾਸਨ ਤੇ ਇਹ ਵੀ ਮੰਗ ਕਰ, ਅਸੀਂ ਇੱਕ ਪ੍ਰਸ਼ਾਸਨ ਤੇ ਇਹ ਮੰਗ ਕਰਦੇ ਹਾਂ, ਕੱਲ੍ਹ ਨੂੰ ਲਿਖਤੀ ਵੀ ਦਊਂਗੇ, ਜਿਹੜਾ ਇਹ ਸ਼ੈਲਰ ਆ ਇਹਦੀ ਖਰੀਦ ਪਤਾ ਕਰਿਆ ਜਾਵੇ ਵੀ ਇਹਨੇ ਬਾਹਰ ਤੇ
ਚਮਕੌਰ ਸਾਹਿਬ,
ਇਹਦੀ ਪੀਪੀ ਕਰਾਓ ਜੀ,
ਕਿੱਥੇ ਦੇ ਮਾਲ ਖਰੀਦਿਆ, ਕਿਉਂਕਿ
ਇਹਦੀ ਪੀਵੀ ਕਰਾਓ ਜੀ।
ਪੀਪੀ ਕਰਾਓ ਜੀ, ਇਹਦਾ ਪਤਾ ਚੱਲ ਜਾਣਾ ਕਿੰਨੀ ਆ।
ਪੀਵੀ ਕਰਾਓ, ਇਹਦਾ ਪਤਾ ਲੱਗੂਗਾ ਵੀ ਇਹਨੇ ਕਿੰਨਾ ਮਾਲ ਵੱਧ ਲਾਇਆ ਹੋਇਆ ਅੰਦਰ। ਤੇ ਜਿਹੜਾ ਇਹਨੇ ਯੂਪੀ ਬਿਹਾਰ ਤੇ ਲਿਆਂਦਾ, ਇਹਦੇ ਪਰ ਪਰਚਾ ਦਰਜ ਕਰਾਵਾਂਗੇ, ਕਿਉਂਕਿ ਇਹਨਾਂ ਨੇ ਜਿਹੜੇ ਆੜਤੀਆਂ ਦੇ ਨਹੀਂ ਕੱਟੇ ਹੈਗੇ। ਇਹ ਇੱਕ ਦਿਖਾਵਾ ਕਰ ਰਹੇ ਆ, ਸਾਨੂੰ ਰਲ ਮਿਲ ਕੇ ਕੰਮ ਚੱਲ ਰਿਹਾ, ਪਰ ਉੱਥੇ ਮਾਲ ਵੱਧ ਲੱਗਿਆ ਹੋਇਆ ਸ਼ੈਲਰ 'ਚ 100% ਆ। ਅੱਜ ਗਿਣਤੀ ਕਰਕੇ ਦੇਖ ਲਓ, ਜਿਹੜਾ ਪ੍ਰਾਈਵੇਟ ਬਿੱਲ ਆ ਉਹ ਸਾਰਾ ਯੂਪੀ ਬਿਹਾਰ ਤੇ ਇਹਨਾਂ ਕੋਲ ਟਰੱਕ ਆ ਰਹੇ ਆ ਰਾਤ ਨੂੰ, ਇਹ ਉੱਥੇ ਤੇ ਉਤਰ ਰਹੇ ਆ। ਜਿਹੜਾ ਮਾਲ ਵਾਧੂ ਆ ਇਹਨਾਂ ਦਾ ਸਰਕਾਰ ਦੇਖੇ, ਚੈੱਕ ਕਰੇ ਆ ਕੇ। ਸਰਕਾਰ ਕਿਉਂ ਨਹੀਂ ਚੈੱਕ ਕਰਦੀ ਸੈਲਰ ਨੂੰ? ਸਰਕਾਰ ਦੇਖੇ ਇਹਨਾਂ ਨੂੰ ਆ ਕੇ ਵੀ ਕਿੰਨਾ ਕੁ ਮਾਲ ਇਹਨਾਂ ਕੋਲ ਵਾਧੂ ਆਇਆ ਹੋਇਆ। ਬੋਰੀਆਂ ਅੱਜ ਵੀ ਗਿਣ ਲੈਣ ਬੋਰੀਆਂ, ਜਿੰਨੇ ਬਿੱਲ ਇੱਥੇ ਪੈ ਕੇ ਗਿਆ ਹੋਇਆ ਇਹਨਾਂ ਕੋਲ ਪਹੁੰਚਣ ਨਾਲ, ਉਹਦੇ ਨਾਲੋਂ ਵੱਧ ਮਾਲ ਪਿਆ ਉੱਥੇ।
ਮੈਂ
ਹੁਣ ਕੀ ਕਰੀਏ, ਸਾਡੀ ਮਜਬੂਰੀ ਆ ਰੋਡਾਂ ਤੇ ਆਉਣਾ, ਫਿਰ ਲੋਕ ਕਹਿੰਦੇ ਰੋਡਾਂ ਤੇ ਚਲੇ ਜਾਂਦੇ ਆ। ਹੁਣ ਕਿੰਨੇ ਦਿਨ ਹੋ ਗਏ ਅਸੀਂ ਬਾਰ-ਬਾਰ ਰੋਜ਼ ਤਾਂ ਕੈਮਰੇ 'ਚ ਆਉਂਦੇ ਨਹੀਂ, ਰੋਜ਼ ਪ੍ਰਸ਼ਾਸਨ ਕੋਲ ਜਾਂਦੇ ਆ, ਕਦੇ ਡੀਸੀ ਸਾਹਿਬ ਕੋਲ ਜਾਂਦੇ, ਕਦੇ ਕਿਤੇ ਜਾਂਦੇ ਆ।
ਨਹੀਂ ਫਿਰ ਤੁਸੀਂ ਇਕੱਠੇ ਹੋ ਕੇ ਸੈਲਰ ਦੇ ਮੂਹਰੇ ਬਹਿ ਜਾਓ।
ਚਮਕੌਰ ਬੰਦ ਕਰਨੇ ਪਊਗੇ ਸਾਨੂੰ ਫਿਰ ਹੋਰ।
ਸੈਲਰ ਦੇ ਨਹੀਂ, ਅਸੀਂ ਰੋਡ ਤੇ ਉੱਪਰ ਬੈਠਾਂਗੇ ਜੀ।
ਸੈਲਰ ਅਸੀਂ ਕਿਉਂ ਬੈਠੀ ਜੀ, ਏਜੰਸੀ ਦੀ ਜ਼ਿੰਮੇਵਾਰੀ ਆ ਇਹ, ਜਿਹੜੀ
ਗੁਰਪੁਰਬ ਲੰਘਣ ਦੋ।
ਸੈਲਰ ਜਿੰਦੇ ਮਾਰਾਂਗੇ।
ਇੱਥੇ ਮਾਰਕਫੈਡ ਦਾ ਨਾ ਹੈ, ਮਾਰਕਫੈਡ ਦੀ ਜ਼ਿੰਮੇਵਾਰੀ ਹੈ ਇੱਥੋਂ ਚੱਕਣ ਦੀ।
ਚਮਕੌਰ ਸਾਹਿਬ, ਮੇਰੇ ਕੋਲ 1100 ਕੱਟਾ ਪਿਆ, ਘੱਟੋ ਘੱਟ ਮੇਰੇ ਕੋਲ ਉਹ 10-12 ਤਰੀਕ ਦਾ ਖਰੀਦਿਆ ਪਿਆ 1100 ਕੱਟਾ, 1188 ਕੱਟਾ। ਉਹ ਮੈਂ ਜਾਂਦਾ ਸ਼ੈਲੋ ਕਹਿੰਦੇ 5 ਕਿਲੋ ਲਵਾਂਗੇ ਤਾਂ ਮਾਲ ਚੁਕਾਉਣਾ। 1100 ਕੱਟਾ ਪੁੱਕਣੇ ਤਰਪਾਲਾਂ ਲਈ ਸਾਈਡ ਤੇ ਪਿਆ, ਕਿਸੇ ਦਾ ਅੱਜ ਤੱਕ ਇੱਕ ਵੀ ਬੋਰੀ ਨਹੀਂ ਚੱਕ ਹੋਈ ਮੇਰੇ ਕੋਲ ਉੱਥੇ।
ਐਮਐਲਏ ਸਾਹਿਬ ਨੂੰ ਵੀ ਚਾਹੀਦਾ ਜੀ, ਉਹਨਾਂ ਨੇ ਇੱਥੇ ਕੰਡਾ ਲਵਾਇਆ ਸੀ, ਜਿਹੜੇ ਆੜਤੀ ਨੇ ਸਭ ਨਾਲੋਂ ਪਹਿਲਾਂ ਪੰਜਾਬ 'ਚ ਕੰਡਾ ਲਾਇਆ ਸੀ, ਅੱਜ ਇਹਨਾਂ ਦੇ ਹਾਲਾਤ ਦੇਖਣੇ ਚਾਹੀਦੇ ਆ। ਐਮਐਲਏ ਸਾਹਿਬ ਨੂੰ ਬੇਨਤੀ ਕਰਦੇ, ਦੇਖੋ ਤੁਹਾਡੇ ਇੱਥੇ ਕਾਂਸਟੀਚੁਐਂਸੀ 'ਚ ਕੀ ਹਾਲਾਤ ਬਣੇ ਹੋਏ ਆ ਇੱਥੇ। ਤੇ ਹੁਣ ਹੋਰ ਕਿਹੜੇ ਸੀ ਜਿਹੜੇ ਕਹਿੰਦੇ ਕਿੰਨਾ ਲੱਖ ਰੁਪਏ ਦਾ ਕਿਹਦਾ ਕੱਟ ਕਹਿੰਦੇ ਸੀ ਤੁਹਾਡਾ? ਲੱਖ ਆ ਜਾਓ।
ਲੱਖ ਰੁਪਇਆ ਰੱਖਿਆ ਹੋਇਆ ਜੀ, ਮਤਲਬ ਰੱਖ ਲਿਆ ਰਹਿੰਦਾ ਜੀ, ਮਤਲਬ ਲੈਣ ਤੋਂ
ਇਹਨਾਂ ਦਾ ਲੱਖ ਰੁਪਏ ਇਹਨਾਂ ਦਾ ਹੁਣ ਰਹਿੰਦਾ ਕਿੱਥੋਂ?
ਆੜਤੀ ਤੋਂ ਲੈਣ ਵਾਸਤੇ।
ਹਾਂਜੀ, ਇਹ ਕਹਿੰਦੇ ਵੀ ਕੱਟ ਲਾ ਕੇ ਪੈਸੇ ਪਏ ਆ ਜੀ।
ਪੇਮੈਂਟ ਨਹੀਂ
ਇਹ ਕਹਿੰਦੇ ਅੱਗੇ ਵੀ ਸੈਲਰ ਵਾਲਿਆਂ ਦਾ ਤਾਂ ਸ਼ਰੇਆਮ ਕਹਿ ਰਹੇ ਇਹਨਾਂ ਨੂੰ, ਖੁੱਲ ਕੇ ਦੱਸ ਰਹੇ ਆ।
ਸਾਰੇ ਆੜ੍ਹਤੀ ਨੇ ਕੱਟ ਲਾ ਕੇ ਪੈਸੇ
ਸਭ ਦੇ ਪੈਸੇ ਰਹਿੰਦੇ ਆ ਜੀ।
ਜੇ ਲਾਉਂਗੇ ਤਾਂ ਸਾਰਿਆਂ ਨੂੰ ਲਾਵਾਂਗੇ।
ਨਹੀਂ, ਤੁਸੀਂ ਇੱਕ ਫੋਨ ਤੇ ਗੱਲ ਵੀ ਕਰੀ ਅਧਿਕਾਰੀਆਂ ਨਾਲ, ਅਧਿਕਾਰੀ ਵੀ
ਕੈਸ਼ ਪੈਸੇ ਦੀ 2,20,000 ਰੁਪਇਆ।
ਉਹਨਾਂ ਨੇ
2 ਲੱਖ ਵੀ ਅਸੀਂ ਤਾਂ ਕੈਸ਼ ਇਹਦੇ ਪੱਠੇ ਜਾ ਕੇ 128 ਬੁਲਤੀ ਆ ਤੇ ਦੂਈ ਤਰ੍ਹਾਂ ਧੱਕੇ ਨਾਲ।
128 ਬੋਰੀਆਂ ਦੂਈਆਂ ਲੈ ਗਏ।
ਇਹਨਾਂ ਦਾ ਪੱਠਾ ਵੀ ਆ
ਪੱਠੇ ਦਿੱਤਾ 2,20,000 ਅਸੀਂ ਆਪ ਦੇ ਕੇ ਆਏ ਇਹਨੂੰ, ਇਨ ਹੈਂਡ ਦੇ ਕੇ ਆਏ ਇਹਦੇ ਹੱਥ।
ਕਿਹੜੇ ਮਾਲਕ ਨੇ?
128 ਬੋਰੀ ਦੋਵੇਂ ਫੜੇ ਮਾਲਕ ਨੇ।
ਮਾਲਕ ਨੇ
ਫਿਰ ਇਹ ਕਿੱਥੋਂ ਭਰਨਗੇ ਜੀ, ਕਿੱਥੋਂ ਪੂਰਾ ਕਰਨਗੇ?
ਅਸੀਂ ਕਿੱਥੇ ਜ਼ਿਮੀਂਦਾਰ ਨੂੰ ਸਾਡੇ ਕੋਲ ਪੈ ਰਿਹਾ ਸਾਡੇ ਕੱਟ ਅਸੀਂ ਕਿੱਥੇ ਪੈ ਰਹੇ?
ਜ਼ਿਮੀਂਦਾਰ ਤੋਂ ਹੀ ਪੂਰਾ ਕਰਨਗੇ ਜੀ। ਗੱਲ ਤਾਂ ਜ਼ਿਮੀਂਦਾਰ ਤੇ
ਅਸੀਂ ਉਹਨੂੰ ਜ਼ਮੀਨਾਂ ਥੋੜੀ ਵੇਚਣੀਆਂ ਜੀ।
ਹੁਣ ਅਸੀਂ ਉਹਨੂੰ ਫੋਨ ਕੀਤਾ ਸੀ ਆਪਣੇ ਇਹਨੂੰ ਮਾਰਕਫੈਡ ਵਾਲੇ ਨੂੰ, ਖੁਸ਼ੀ ਰਾਮ ਨੂੰ, ਤੇ ਉਹਦਾ ਨਾਲ ਮੇਰੇ ਖਿਆਲ ਉਹ ਬਿੱਟੂ ਮੁੰਡਾ ਉਹ ਬੋਲਦਾ ਸੀ, ਕਹਿੰਦਾ ਜੀ ਉਹ ਕੱਟ ਕੋਈ ਨਹੀਂ ਲੱਗਦਾ ਜੇ ਹੁਣ ਮੋਇਸਚਰ ਕਿਹੜਾ ਰਹਿ ਗਿਆ ਇੱਥੇ, ਮੋਇਸਚਰ ਤਾਂ ਆ ਰਿਹਾ 12 13। ਮੈਂ ਕਿਹਾ ਜੀ ਆਓ ਇੱਥੇ, ਨਾ ਇੱਥੇ ਆ ਰਹੇ। ਉਹਨਾਂ ਨੂੰ ਕਿਹਾ ਸੀ ਵੀ ਇੱਥੇ ਆ ਕੇ ਹੱਲ ਕਰੋ, ਦੱਸੋ ਇੱਥੇ 9000 ਗੱਟਾ ਇਹਨਾਂ ਦਾ, ਕਹਿੰਦਾ ਲਿਫਟਿੰਗ ਹੋ ਰਹੀ ਆ। ਲਿਫਟਿੰਗ ਦਾ ਵੀ ਤੁਸੀਂ ਦੇਖੋ, ਇੱਕ ਤਾਂ 9000 ਗੱਟਾ ਪਿਆ ਪਹਿਲੇ ਦਿਨ ਤੋਂ ਪਿਆ, ਉਹਨਾਂ ਦਾ ਚੱਕ ਨਹੀਂ ਹੋ ਰਿਹਾ, ਬਾਕੀਆਂ ਦੇ ਚੱਕ ਹੋ ਗਏ। ਇਹਦਾ ਮਤਲਬ ਦਾਲ ਚ ਕਾਲਾ ਕੁਝ
ਹੋਈ ਆ, ਉਹ ਚੱਕ ਹੋ ਰਿਹਾ, ਜਿਹੜੇ ਪੁਰਾਣੀ ਆ ਉਹ ਚੱਕ
ਨਹੀਂ, ਜਿਹੜੇ ਪੈਸੇ ਦੇ ਰਹੇ ਆ,
ਜਿਹਦੇ ਨਾਲ ਸੈਟਿੰਗ ਹੋ ਗਈ ਉਹ ਚੱਕ ਹੋ ਰਿਹਾ, ਜਿਹੜਾ ਸੱਚ ਬੋਲਦਾ ਉਹ ਫਸਿਆ ਬੈਠਾ।
ਬਾਈ ਨਿਗਾਹ ਮਾਰੋ ਇੱਕ ਵਾਰੀ, ਸਾਰਾ ਮਾਲ ਆਇਆ ਭਰਿਆ ਪਿਆ ਜੀ, ਰੋਜ਼ ਮਾਲ ਸੁੱਕ ਰਿਹਾ, ਸ਼ਾਰਟੇਜ ਪੈ ਰਹੀ ਆ, ਉਹ ਵੀ ਪੱਲੇ ਪਾਉਣੀ।
3-3 ਕੁਇੰਟਲ ਗੱਡੀ
3 ਕੁਇੰਟਲ ਗੱਡੀ ਘਟ ਕਿੰਨੀ ਘਟ ਗਈ ਜੀ?
15 ਜੀ ਸ਼ੈਲਰ ਨੂੰ ਜੰਦੇ ਮਾਰਾਂਗੇ ਜੇ ਕੋਈ ਨਹੀਂ ਆਉਂਦਾ।
16 ਤਰੀਕ
7000 ਗੱਡੀ ਮਗਰ ਸ਼ਾਰਟੇਜ ਆ ਰਹੀ ਆ, ਜਿਹੜਾ ਦੂਆ ਲੋਡ ਦੇਣਾ 50 ਰੁਪਏ ਕੁਇੰਟਲ ਦੇ ਅਲੱਗ ਪਿਆ ਹਲੇ।
ਤੇ ਫਿਰ ਤੁਸੀਂ ਅਗਲਾ ਕੀ ਕਰੋਗੇ ਜੇ ਨਹੀਂ ਹੁੰਦਾ?
ਅਗਲਾ ਤਾਂ ਇਹ ਹੈਗਾ ਜੀ, ਫਿਰ ਅਸੀਂ ਤਾਂ ਪਿੰਡਾਂ 'ਚ ਜਾ ਕੇ ਜਿਹੜਾ ਕੱਲੇ ਕੱਲੇ ਜ਼ਿਮੀਂਦਾਰ ਨੂੰ ਕੱਢਾਂਗੇ, ਜਿਹਨਾਂ ਨਾਲ ਕੱਟ ਜਿਹੜੇ ਬਹਿ ਵੀ ਗਏ ਘਰਾਂ 'ਚ, ਉਹਨਾਂ ਨੂੰ ਵੀ ਕੱਢਾਂਗੇ, ਫਿਰ ਬੜਾ ਐਕਸ਼ਨ ਲਵਾਂਗੇ ਅਸੀਂ। ਉਦੋਂ ਤੱਕ ਅਸੀਂ ਫਿਰ ਜਦ ਤੱਕ ਕੱਲਾ ਕੱਲੇ ਦੇ ਅਕਾਊਂਟ 'ਚ ਪੈਸੇ ਨਹੀਂ ਆਉਂਦੇ ਜਾਂ ਜਿਹੜੇ ਆੜਤੀਆਂ ਨਾਲ ਨਜਾਇਜ਼ ਹੋਈ ਆ ਉਹਨਾਂ ਦੀ ਲਿਫਟਿੰਗ ਨਹੀਂ ਹੁੰਦੀ, ਅਸੀਂ ਫਿਰ ਉੱਠਣਾ ਨਹੀਂ ਉਦੋਂ ਤੱਕ ਜਦ ਤੱਕ ਫਿਰ ਹੱਲ ਨਹੀਂ ਹੁੰਦਾ। ਜੇ ਤਾਂ ਹੁਣ 1-2 ਦਿਨ 'ਚ ਹੱਲ ਹੁੰਦਾ ਆ, 15 ਜਾਂ 16 ਤਰੀਕ ਤੋਂ ਅਸੀਂ ਫਿਰ ਪੱਕਾ ਐਕਸ਼ਨ ਲੈ ਲੈਣਾ। ਫਿਰ ਉਹ ਤੋਂ ਬਾਅਦ ਜਿੰਨਾ ਚਿਰ ਕੱਲਾ ਕੱਲਾ ਰੁਪਈਆ ਰੁਪਈਆ ਜਿਹੜੇ ਆਪਣੀ ਮਰਜ਼ੀ ਤੇ ਵੀ ਕੱਟ ਲਵਾ ਗਏ ਆ, ਮਰਜ਼ੀ ਮਤਲਬ ਮਜਬੂਰੀ 'ਚ 15-15 ਦਿਨ ਜਦ ਉਹਦਾ ਕੰਡਾ ਨਹੀਂ ਲੱਗਿਆ, ਉਹਨੂੰ ਬਿਠਾਇਆ, ਜਲੀਲ ਕੀਤਾ, ਫੇਰ ਵਿਚਾਰੇ ਉਹ ਕੱਟ ਲਵਾ ਕੇ ਗਏ ਆ। ਉਹਨਾਂ ਦਾ ਵੀ ਅਸੀਂ ਫਿਰ ਕੱਲੇ ਕੱਲਿਆਂ ਨੂੰ ਘਰਾਂ ਚੋਂ ਕੱਢ ਕੇ ਲਿਆਵਾਂਗੇ। ਫਿਰ ਪੂਰਾ ਮਤਲਬ ਇੱਕ ਪੰਜਾਬ ਲੈਵਲ ਦਾ ਹੀ ਸਮਝ ਲਓ, ਜ਼ਿਲ੍ਹੇ ਦਾ ਤਾਂ ਹੋਣਾ ਹੀ ਹੋਣਾ ਸਾਡੇ ਰੋਪੜ ਦਾ ਤਾਂ, ਹੈਨਾ।
ਧਰਨਾ ਲਾਏ।
ਹਾਂਜੀ ਹਾਂਜੀ, ਧਰਨਾ ਪੱਕਾ ਲਾਵਾਂਗੇ ਜੀ।
ਪੱਕੇ ਤੌਰ ਤੇ ਲਾਵਾਂਗੇ,
ਸਾਰੀ ਹੋਰ ਮੰਡੀਆਂ ਦੇ ਵਿੱਚ ਸਾਰੀ ਹੜਤਾਲ ਹੁੰਦੀ ਰਹੀ ਹੈ, ਸਿਰਫ ਸੀਜ਼ਨ ਤੋਂ ਲੈ ਕੇ 4 ਤਰੀਕ ਸਿਰਫ 2 ਦਿਨ ਸਾਡੇ ਹਫ਼ਤਾਵਾਰ ਕੰਡਾ ਨਹੀਂ ਚੱਲਿਆ ਵੀ ਬਾਰਦਾਨ ਕਰਕੇ। ਸਰਕਾਰ ਦਾ ਮੈਂ ਸਾਥ ਪੂਰਾ ਦਿੱਤਾ, ਨਜਾਇਜ਼ ਸਾਡੇ ਗੱਲ
ਪਹਿਲ ਵੀ ਅਸੀਂ ਲਾਇਆ ਕੰਡੇ ਜਾ ਕੇ ਦੇਖੋ ਜੀ ਆਪਣਾ ਕੱਢ ਕੇ ਕੰਡੇ ਲਵਾ ਕੇ
ਇਹ ਆਪ ਵਿਚਾਰੇ ਜ਼ਿਮੀਂਦਾਰ ਆ, ਕਹਿੰਦੇ ਮੈਂ
ਸਾਡੇ ਆੜਤੀ ਆਉਂਦੇ ਤੇ ਹੋਰ ਸਾਡੇ ਪ੍ਰੈਸ਼ਰ ਪਾਉਂਦੇ, ਤੁਸੀਂ ਕਿਉਂ ਲਾ ਰਹੇ ਆ?
ਆੜਤੀ ਪ੍ਰੈਸ਼ਰ ਪਾ ਰਹੇ ਨੇ, ਤੁਹਾਡੇ ਕੋਲ ਆਏ ਵੀ ਸੀਗੇ।
ਆੜਤੀ ਸਾਡੇ ਤੇ ਪ੍ਰੈਸ਼ਰ ਪਾਉਂਦੇ ਤੇ ਸਾਰੇ ਆਉਂਦੇ ਤੇ ਇਕੱਠੇ ਹੋ ਗਏ ਆ, ਸਾਨੂੰ ਬੇਲੀ ਵੀ ਬੁਲਾਏ ਵੀ ਤੁਸੀਂ ਕੰਡੇ ਨਾ ਲਵਾਓ। ਫੇਰ ਸਰਕਾਰ ਦਾ ਸਾਥ ਪੂਰਾ ਦਿੱਤਾ ਵਿਆਜ ਫੇਰ ਸਾਡੇ ਗੱਲ ਹੋ ਰਹੀ ਹੈ।
ਬਾਕੀ ਸਰਕਾਰ ਨੂੰ ਫੇਰ ਬੇਨਤੀ ਆ, ਜੇ ਤਾਂ ਪ੍ਰਸ਼ਾਸਨ ਨੂੰ, MLA ਸਾਹਿਬ ਨੂੰ ਇਹਨਾਂ ਦਾ ਹੱਲ ਹੁੰਦਾ ਆ ਤਾਂ ਠੀਕ ਆ, ਨਹੀਂ ਵੀ ਸਾਨੂੰ ਪੱਕਾ ਹੱਲ ਕਰਨਾ ਪੈਣਾ। ਰੋਜ਼-ਰੋਜ਼ ਸਾਤੋਂ ਤਾਂ ਮਤਲਬ ਜਾ ਨਹੀਂ ਹੁੰਦਾ, ਕਦੇ ਇੱਥੇ ਕਦੇ ਉੱਥੇ, ਗੇੜੇ ਨਹੀਂ ਵੱਜਦੇ। ਜਿੰਨਾ ਚਿਰ ਸਾਰਿਆਂ ਦਾ ਹੱਲ ਨਹੀਂ ਹੁੰਦਾ, ਫਿਰ ਅਸੀਂ ਪੱਕਾ ਧਰਨਾ ਲਾ ਕੇ ਬੈਠਾਂਗੇ। ਰੋਪੜ ਬੈਠੀਏ, ਮੋਰਿੰਡੇ ਬੈਠੀਏ, ਇਹ ਹੁਣ ਉਹ ਦੇਖ ਕੇ ਜਾਂ MLA ਸਾਹਿਬ ਦੇ ਉੱਥੇ ਮੋਰਿੰਡੇ ਹੀ ਮੈਂ ਕਹਿੰਦਾ ਨੇੜੇ, ਉਹ ਵੀ ਆ ਜਾ ਕਰਨਗੇ ਉੱਥੇ, ਹੈ ਨਾ, ਜਿਨ੍ਹਾਂ ਦੇ ਇੱਥੇ ਕੰਡਾ ਸ਼ੁਰੂ ਕਰਾਇਆ ਸੀ, ਜਿਨ੍ਹਾਂ ਦੇ ਕਹਿਣ ਤੇ ਸ਼ੁਰੂ ਹੋਇਆ ਕੰਮ, ਹੈ ਨਾ। ਸੋ ਇਹ ਬੇਨਤੀ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਫੋਟੋ ਖਿਚਾ ਲਓ ਇਕੱਠੇ।